ਹੁਕਮ ਹੋਇਆ ਸਰੀਰ ਇਹਨਾਂ ਦੇ ਬੰਦ ਬੰਦ ਕੱਟੋ। ਅਰਦਾਸ ਗੁਰੂ ਅੱਗੇ ਮਣੀ ਸਿੰਘ ਫਰਮਾਉਣ ਲੱਗਾ, ਅਡੋਲਤਾ ਬਖਸ਼ੀ ਸਤਿਗੁਰੂ ਮੇਰਿਆ ਤੂੰ, ਅੱਜ ਹੁਕਮ ਤੇਰੇ ਨੂੰ ਮੈਂ ਕਮਾਉਣ ਲੱਗਾ। ਪਰਖ ਹੁੰਦੀ ਆਈ ਅੱਜ ਤੱਕ ਧਰਮੀਆਂ ਦੀ, ਇਸੇ ਪਰਖ ਦਾ ਪਰਚਾ ਮੇਰੇ ਤੇ ਵੀ ਆਉਣ ਲੱਗਾ। ਹੱਥ ਤੁਹਾਡਾ ਹੋਵੇ ਸਿਰ ਉਤੇ, ਮਨ ਡੋਲੇ ਨਾ, ਪ੍ਰੇਮ ਦੀ ਖੇਡ ਖੇਡਣ ਦਾ ਵੱਲ ਮੈਂ ਸਿਖਾਉਣ ਲੱਗਾ। ਬੰਦ ਕਟਾ ਕੇ ਸਰੀਰ ਦੇ ਬੰਧਨਾਂ ਤੋਂ ਮੁਕਤ ਹੋਵਾਂ, ਸਾਥੀ ਆਤਮਾ ਨੂੰ ਘੁੰਮਣ ਘੇਰੀਆਂ ਤੋਂ ਛਡਾਉਣ ਲੱਗਾ। ਬਖਸ਼ੀ ਥਾਂ ਚਰਨਾਂ ਆਪਣਿਆਂ ਵਿੱਚ ਸਤਿਗੁਰੂ ਮੇਰਿਆ ਤੋਂ, ਮੈਂ ਜਿੱਤ ਕੇ ਜੀਵਨ ਦੀ ਬਾਜੀ ਅੱਜ ਆਉਣ ਲੱਗਾ। ਬੰਦ ਦਾ ਮਤਲਬ ਹੁੰਦਾ ਹੈ ਜਿੱਥੇ ਸਾਡੇ ਸਰੀਰ ਦਾ ਮੋੜ ਪੈਂਦਾ ਹੋਵੇ। ਬਾਂਹ ਦੇ ਅਠਾਰਾਂ ਟੁਕੜੇ ਕੀਤੇ ਜਾਂਦੇ ਆ। ਮਨੀ ਸਿੰਘ ਆਪਣੇ ਅੰਦਰ ਉਹ ਸਬਰ ਤੇ ਸੰਤੋਖ ਨੂੰ ਭਰ ਕੇ ਅਡੋਲ ਬੰਦ ਬੰਦ ਸਰੀਰ ਦੇ ਕਟਾਏ ਜਾਂਦੇ ਆ ਜੀ।